Janta Di Awaz channel ਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਬੈਠੇ ਹਾਂ ਪਿੰਡ ਬੀਹਲਾ ਦੇ ਵਿੱਚ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਲੋੜਵੰਦ ਪਰਿਵਾਰ ਹੈ, ਅਸੀਂ ਇੱਥੇ ਕਿਉਂ ਆਏ ਹਾਂ, ਸਾਡੇ ਨਾਲ ਇਹ ਗਰੀਬ ਪਰਿਵਾਰ ਸਾਡੇ ਨਾਲ ਮੌਜੂਦ ਹੈ। ਤਾਂ ਤੁਹਾਨੂੰ ਅਸੀਂ ਦੱਸ ਦਈਏ ਕਿ ਸਥਿਤੀ ਕੀ ਆ, ਜਿਹੜਾ ਇਹ ਵੀਰ ਮੰਜੇ ਤੇ ਪਿਆ ਆ, ਤਾਂ ਇਹਨਾਂ ਤੇ ਨਸ਼ੇੜੀਆਂ ਨੇ ਹਮਲਾ ਕਰਤਾ। ਹਮਲਾ ਕਰਨ ਤੋਂ ਬਾਅਦ ਇਹਨਾਂ ਦੇ ਇੰਨੇ ਕੁ ਚੰਡ ਕਰ ਦਿੱਤੇ ਕਿ ਸਰੀਰ ਦਾ ਕੋਈ ਵੀ ਅੰਗ ਐਸਾ ਨਹੀਂ ਬਚਿਆ ਜਿੱਥੇ ਇਹਦੇ ਤੇਜ਼ ਹਥਿਆਰਾਂ ਨਾਲ ਮਾਰ ਨਾ ਮਾਰੀ ਹੋਵੇ। ਤੁਹਾਨੂੰ ਪਹਿਲਾਂ ਮੈਂ ਇਹ ਵੀ ਦੱਸ ਦਵਾਂ ਕਿ ਇਸ ਵੀਰ ਦਾ ਇੱਕ ਬਾਂਹ ਕੱਟੀ ਹੋਈ ਆ, ਜਿਵੇਂ ਆਪਾਂ ਕਹਿੰਦੇ ਅੰਗਹੀਨ ਸੀ, ਅੰਗਹੀਨ ਦੇ ਉੱਤੇ ਵੀ ਇੰਨਾ ਜ਼ਿਆਦਾ ਕਹਿਰ ਕੀਤਾ ਨਸ਼ੇੜੀਆਂ ਨੇ। ਪੂਰਾ ਪਰਿਵਾਰ ਮੌਜੂਦ ਹੈ, ਤਾਂ ਇਸ ਪਰਿਵਾਰ ਤੇ ਕੀ ਬੀਤੀ ਹੈ, ਆਪਾਂ ਗੱਲਬਾਤ ਕਰਦੇ ਹਾਂ ਪਰਿਵਾਰ ਦੇ ਨਾਲ। ਹਾਂਜੀ ਭੈਣੇ, ਇਹ ਜਿਹੜੀ ਘਟਨਾ ਘਟੀ ਹੈ, ਕਿਵੇਂ ਘਟੀ ਸੀਗੀ ਜੀ?
ਵੀਰ ਜੀ, ਇਹ ਜਾਂਦੇ ਸੀਗੇ ਜੀ, ਪਤਾ ਨਹੀਂ ਨਸ਼ੇੜੀਆਂ ਨੇ ਨਾ ਬਹੁਤ ਉਹ ਕੀਤੀ ਮਾੜੀ ਜੀ, ਆਹ ਥਾਂ ਥਾਂ ਤੋਂ ਵੱਢੇ ਪਏ ਆ ਜੀ। ਹਾਂਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ ਵੀਰ ਸਾਰੇ ਸਾਡੀ ਨਾ ਜਿੰਨੀ ਵੀ ਹੋ ਸਕੇ ਹੈਲਪ ਕਰਨ ਵੀਰੇ।
ਤੁਸੀਂ FIR ਦਰਜ ਕਰਾਈ ਉਹਨਾਂ ਦੀ?
FIR ਦਰਜ ਕਰਾਈ ਸੀ ਜੀ। ਹਾਂਜੀ, ਅਸੀਂ ਇਹੀ ਕਿਹਾ ਸੀਗਾ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਵੀਰ ਜੀ ਪੜਤਾਲ ਕਰੋ ਵੀ ਕਿਹਨੇ ਕੁਛ ਕੀਤਾ ਹੈ, ਕਿਹੜੇ ਨਸ਼ੇੜੀ ਸੀ ਉਹ। ਹਾਂਜੀ।
ਅੱਛਾ, ਜਦੋਂ ਇਹ ਸੱਟਾਂ ਵੱਜੀਆਂ ਤੁਸੀਂ ਕਿੱਥੇ ਲੈ ਕੇ ਦਾਖਲ ਕਰਾਈ ਪਹਿਲਾਂ ਜਾ ਕੇ ਜੀ ਇਹਨਾਂ ਨੂੰ?
ਅਸੀਂ ਪਹਿਲਾਂ ਬਰਨਾਲੇ ਲੈ ਕੇ ਗਏ ਸੀ, ਬਰਨਾਲੇ ਜਵਾਬ ਦੇ ਦਿੱਤਾ ਜੀ, ਬਠਿੰਡੇ ਘੱਲਤਾ ਸੀ ਜੀ। ਬਠਿੰਡੇ ਤੋਂ ਬਾਅਦ ਉੱਥੋਂ ਵੀ ਜਵਾਬ ਦੇ ਦਿੱਤਾ ਜੀ, ਪ੍ਰਾਈਵੇਟ 'ਚ ਹੁਣ ਕੀਤਾ ਸੀ ਜੀ। ਜਿੰਨਾ ਸਾਡੇ ਕੋਲ ਸੀ ਪੈਸਾ ਅਸੀਂ ਸਾਰਾ ਘਰ ਲਾ ਚੁੱਕੇ ਹਾਂ, ਪਿੰਡ ਵੀ ਮੰਗ ਕੇ ਲਾ ਚੁੱਕੇ ਹਾਂ। ਗਾਂਹ ਮੇਰੇ ਵੀਰ ਹੋਰ ਸਾਡੀ ਮਿਹਨਤ ਇੰਨੀ ਕੁ ਕਿਰਪਾ ਕਰਨ ਵੀ ਇਹ ਠੀਕ ਹੋ ਜਾਣ ਆਪੇ।
ਅੱਛਾ, ਜਿਹੜਾ ਤੁਸੀਂ ਅੱਜ ਮਤਲਬ ਘਰੇ ਲੈ ਆਏ ਹੋ, ਪੈਸਿਆਂ ਤੋਂ ਬਿਨਾਂ ਘਰੇ ਲੈ ਆਏ ਹੋ ਵੀ ਇਲਾਜ ਨਹੀਂ ਕਰਾ ਪਾਏ ਤੁਸੀਂ?
ਹਾਂਜੀ ਹਾਂਜੀ ਹਾਂਜੀ, ਪੈਸਿਆਂ ਦੇ ਕਰਕੇ ਜੀ ਵੀਰ ਜੀ ਬਹੁਤ ਹੁਣ ਪੈਸੇ ਮੰਗੀ ਜਾਂਦੇ, ਇੰਨਾ ਗਰੀਬ ਬੰਦਾ ਕਿੱਥੋਂ ਇੰਨਾ ਪੈਸਾ ਲਿਆਵੇ? ਜਿੰਨੇ ਸਾਡੇ ਕੋਲ ਹੈਗੇ ਸੀ ਅਸੀਂ ਓਨੇ ਲਾ ਸਕੇ। ਡਾਕਟਰ ਕੋਈ ਫਿਰ ਜਾਂ ਤਾਂ ਉਹਨਾਂ ਨੂੰ ਠੀਕ ਕਰਦੇ ਪੈਸੇ ਵੀ ਚੱਲ ਅਗਲਾ ਉਹ ਲਾ ਦਿੰਦਾ ਜੀ ਵੀਰ ਜੀ, ਤਾਂ ਕਰਕੇ ਅਸੀਂ ਲੋਟ ਨਹੀਂ ਕਰਾ ਸਕੇ ਜੀ। ਮੇਰਾ ਵੀਰ ਕੋਈ ਵੀ ਹੈਲਪ ਕਰਨਾ ਚਾਹੁੰਦਾ ਸਾਡੀ ਕਰ ਸਕਦਾ।
ਸਾਡੇ ਨਾਲ ਵੀਰ ਦੀ ਮਾਤਾ ਮੌਜੂਦ ਹੈ, ਆਪਾਂ 2 ਮਿੰਟ ਗੱਲ ਸਾਂਝੀ ਕਰਾਂਗੇ ਉਹਨਾਂ ਨਾਲ ਵੀ। ਹਾਂਜੀ ਮਾਤਾ ਜੀ, ਕੀ ਨਾਮ ਹੈ?
ਪੁੱਤ ਇਹ ਤੋਂ ਹੀ ਪੁੱਛ ਲਓ,
ਚਲੋ ਕੋਈ ਨਹੀਂ, ਚਲੋ ਭਾਵੁਕ ਨਾ ਹੋਵੋ, ਕੋਈ ਨਹੀਂ।
ਇਹ ਤੋਂ ਹੀ ਪੁੱਛ ਲਓ ਪੁੱਤ, ਜਿਹੜਾ ਕੁਛ ਪੁੱਛਣਾ। ਮੈਥੋਂ ਤਾਂ ਗੱਲ ਨਹੀਂ ਹੁੰਦੀ, ਮੈਂ ਕੀ ਕਰਾਂ? ਪੁੱਛ ਲਓ ਇਹਨਾਂ ਤੋਂ, ਪੁੱਛ ਲਓ ਮੇਰਾ ਪੁੱਤ ਬਣ ਕੇ।
ਚਲੋ ਕੋਈ ਨਹੀਂ। ਤੁਸੀਂ ਦੇਖਿਆ ਕਿ ਮਾਤਾ ਭਾਵੁਕ ਹੋ ਗਏ ਹਨਾ, ਜਦੋਂ ਘਰ ਦੇ ਵਿੱਚ ਆਪਾਂ ਕਹਿ ਦਈਏ ਵੀ ਇਸ ਤਰ੍ਹਾਂ ਦੀ ਸਥਿਤੀ ਬਣੀ ਹੋਵੇ, ਇਸ ਤਰ੍ਹਾਂ ਦੀ ਸਥਿਤੀ ਬਣੀ ਹੁੰਦੀ ਆ, ਪੁੱਤ ਮੰਜੇ ਤੇ ਪਿਆ ਹੋਵੇ ਤਾਂ ਮਾਂ ਦੇ ਲਈ ਬਰਦਾਸ਼ਤ ਕਰਨਾ ਜਾਂ ਦੇਖਣਾ ਹਨਾ, ਜਰਨਾ ਕਿੰਨਾ ਔਖਾ ਹੁੰਦਾ ਹੈ, ਆਪਾਂ ਸਾਰੇ ਭਲੀ ਭਾਂਤੀ ਜਾਣਦੇ ਹਾਂ। ਤਾਂ ਵੀਰ ਮੰਜੇ ਤੇ ਆ, ਪਹਿਲਾਂ ਇਹਨਾਂ ਨੂੰ ਬਰਨਾਲੇ ਲੈ ਕੇ ਗਏ, ਬਰਨਾਲੇ ਇਹਦੀ ਸਥਿਤੀ ਦੇਖ ਕੇ, ਹਾਲਾਤ ਦੇਖ ਕੇ ਇਹਨਾਂ ਨੂੰ ਰੈਫਰ ਬਠਿੰਡੇ ਕੀਤਾ ਗਿਆ। ਬਠਿੰਡੇ ਲੈ ਕੇ ਗਏ ਤਾਂ ਜਿਵੇਂ ਆਪਾਂ ਕਹਿ ਦਈਏ ਹਸਪਤਾਲਾਂ ਦੇ ਵਿੱਚ ਇਲਾਜ ਕਰਾਉਣੇ ਇੰਨੇ ਸੌਖੇ ਨਹੀਂ ਹੁੰਦੇ, ਤਾਂ ਅਮਾਉਂਟ ਨਹੀਂ ਸੀ ਪਰਿਵਾਰ ਦੇ ਕੋਲੇ, ਪੈਸੇ ਨਹੀਂ ਸੀ ਪਰਿਵਾਰ ਦੇ ਕੋਲੇ, ਉੱਥੋਂ ਵੀ ਪੈਸੇ ਤੋਂ ਬਿਨਾਂ ਇਹਨਾਂ ਨੂੰ ਛੁੱਟੀ ਕਰ ਦਿੱਤੀ ਗਈ ਹੈ। ਅੱਜ ਪਰਿਵਾਰ ਦੇ ਹਾਲਾਤ ਨੇ ਜਿਹੜੇ ਪਰਿਵਾਰ ਨੇ ਜਿਹੜਾ ਆਪਾਂ ਕਹਿ ਦਈਏ ਕਿ ਐਸਸੀ ਭਾਈਚਾਰੇ ਨਾਲ ਸੰਬੰਧਿਤ ਪਰਿਵਾਰ ਹੈ। ਆਪਾਂ ਭਲੀ ਭਾਂਤੀ ਜਾਣਦੇ ਹਾਂ ਕਿ ਪਰਿਵਾਰਾਂ ਕੋਲੇ ਕਿੰਨੇ ਕੁ ਫੰਡਿੰਗ ਹੁੰਦੀ ਹੈ, ਕਿੰਨਾ ਕੁ ਪੈਸਾ ਹੁੰਦਾ ਹੈਗਾ। ਇਹ ਪੈਸੇ ਬਿਨਾਂ ਵੀਰ ਅੱਜ ਘਰੇ ਆ ਨਾ, ਤਾਂ ਤੁਸੀਂ ਦੇਖਦੇ ਹੋ ਕਿ ਵੀਰ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ।
ਪਰਿਵਾਰ ਇੰਨਾ ਕੁ ਜ਼ਿਆਦਾ ਭਾਵੁਕ ਆ ਕਿ ਆਪਾਂ ਨੂੰ ਭਲੀ ਭਾਂਤੀ ਪਤਾ ਕਿ ਪਰਿਵਾਰ ਕੋਲੇ ਕਿੰਨੀ ਕੁ ਫੰਡਿੰਗ ਹੈ ਨਾ। ਸਾਡੇ ਚੈਨਲ ਦੇ ਮਾਧਿਅਮ ਪੂਰੀ ਦੁਨੀਆ ਦੇਖਦੀ ਆ, ਕਿਉਂਕਿ ਇੱਥੇ ਬੜੇ ਚੰਗੇ ਲੋਕ ਨੇ ਨਾ, ਦਾਨੀ ਸੱਜਣ ਨੇ ਤੇ ਬਹੁਤ ਲੋਕ ਐਸੇ ਨੇ ਜਿਹੜੇ ਤੁਹਾਡੀ ਮਦਦ ਕਰਨ ਲਈ ਅੱਗੇ ਆਉਣਗੇ।
ਹਾਂਜੀ ਹਾਂ।
ਤਾਂ ਕੀ ਕਹੋਗੇ ਉਹਨਾਂ ਨੂੰ?
ਇਹੀ ਕਹਿੰਦੇ ਵੀਰੇ ਵੀ ਵੱਧ ਤੋਂ ਵੱਧ ਮਦਦ ਕਰੋ, ਜਿਹੜਾ ਮੇਰਾ ਬੰਦਾ ਆਪਦੇ ਬੱਚਿਆਂ 'ਚ ਬੈਠਾ ਰਹੇ ਦਾ ਤੇ ਠੀਕ ਹੋ ਜਾਏ।
ਕਿੰਨੇ ਬੱਚੇ ਤੁਹਾਡੇ ਜੀ?
ਦੋ ਬੇਟੇ ਆ ਜੀ ਮੇਰੇ। ਹਾਂਜੀ, ਇਹਨਾਂ ਦੇ ਸਿਰ 'ਤੇ ਸਾਡੇ ਘਰ ਦਾ ਟਾਈਮ ਪਾਸ ਹੁੰਦਾ ਸੀ ਜੀ। ਇਹ ਜਲਦੀ ਤੋਂ ਜਲਦੀ ਠੀਕ ਹੋ ਜਾਣ, ਇਹਨਾਂ ਦਾ ਇਲਾਜ ਹੋ ਜਾਏ ਜੀ ਵੀਰੇ।
ਅਸਾਂ ਕਿ ਤੁਹਾਡੇ ਕੋਲੇ ਪੀਟਰ ਜਿਹੜਾ ਹੁੰਦਾ ਸੀ, ਉਹ ਵੀ ਇਲਾਜ ਕਰਕੇ ਵੇਚਤਾ ਤੁਸੀਂ ਨਾ?
ਹਾਂਜੀ, ਉਹ ਵੀ ਦੇਤਾ, ਵੇਚਤਾ ਜੀ। ਜਿਹੜਾ ਕੋਈ ਸਾਡੇ ਕੋਲ ਸੀ ਪੈਸਾ, ਉਹ ਵੀ ਵੇਚਤਾ ਜੀ। ਜਿੰਨਾ ਸੀਗਾ ਸਾਰੇ ਰਿਸ਼ਤੇਦਾਰਾਂ ਤੋਂ ਫੜ ਫੜ, ਸਾਰਿਆਂ ਤੋਂ ਵੀਰ ਜੀ, ਜਿੰਨਾ ਹੋ ਸਕਿਆ ਅਸੀਂ ਲਾ ਤਾ ਜੀ। ਹਾਂਜੀ, ਸਾਡਾ ਵੀਰ ਬਣ ਕੇ ਹੱਥ ਜੋੜ ਕੇ ਬੇਨਤੀ ਹੈ, ਮੇਰੇ ਬੰਦੇ ਦਾ ਇਲਾਜ ਕਰਾ ਲਓ, ਮੇਰੀ ਵੱਧ ਤੋਂ ਵੱਧ ਹੈਲਪ ਕਰੋ ਵੀਰੇ।
ਚਲੋ ਕੋਈ ਨਹੀਂ ਭੈਣੇ, ਜਦੋਂ ਕੋਈ ਇੱਕ ਦਰਵਾਜ਼ਾ ਬੰਦ ਹੁੰਦਾ, 100 ਦਰਵਾਜ਼ੇ ਖੁੱਲ੍ਹ ਜਾਂਦੇ ਆ ਨਾ, ਕਿਉਂਕਿ ਪਰਮਾਤਮਾ ਮਿਹਰ ਕਰਦਾ।
ਹਾਂਜੀ ਵੀਰ।
ਦੋਸਤੋ, ਮੈਂ ਤੁਹਾਨੂੰ ਦੱਸ ਦੇਵਾਂ ਕਿ ਵੀਰ ਸਬਜ਼ੀ ਦਾ ਕੰਮ ਕਰਦਾ ਸੀ, ਤਾਂ ਇਹਨਾਂ ਕੋਲ ਇੱਕ ਆਪਣਾ ਪੀਟਰ ਰੇਹੜਾ ਸੀ ਜਿਹਦੇ ਨਾਲ ਆਪਣਾ ਦੋ ਵਕਤ ਦਾ ਗੁਜ਼ਾਰਾ ਕਰਦੇ ਸੀਗੇ, ਤਾਂ ਉਹ ਵੀ ਇਲਾਜ ਕਾਰਨ ਇਹਨਾਂ ਨੂੰ ਵੇਚਣਾ ਪਿਆ। ਅੱਜ ਇਸ ਪਰਿਵਾਰ ਦੀ ਇੰਨੀ ਕੁ ਸਥਿਤੀ ਮਾੜੀ ਹੋ ਗਈ, ਇੰਨੇ ਕੁ ਹਾਲਾਤ ਮਾੜੇ ਹੋ ਗਏ ਨੇ ਕਿ ਇਹਨਾਂ ਨੂੰ ਦੋ ਵਕਤ ਦਾ ਗੁਜ਼ਾਰਾ ਕਰਨਾ ਇੱਕ ਸਾਈਡ ਮੁਸ਼ਕਲ ਹੋਇਆ ਔਰ ਦੂਸਰਾ ਜਿਹੜਾ ਵੀਰ ਦਾ ਇਲਾਜ ਕਰਾਉਣਾ ਵੀ ਇੰਨਾ ਜ਼ਿਆਦਾ ਔਖਾ ਹੋਇਆ। ਅੱਜ ਬਿਨਾਂ ਪੈਸਿਆਂ ਤੋਂ ਇਹਨਾਂ ਨੂੰ ਛੁੱਟੀ ਦਿੱਤੀ ਗਈ ਡਾਕਟਰ ਵੱਲੋਂ, ਇਹ ਅੱਜ ਘਰੇ ਬੈਠੇ ਨੇ, ਹਨਾ। ਤਾਂ ਮੈਂ ਤੁਹਾਨੂੰ ਅਕਸਰ ਵੀਡੀਓ ਵਿੱਚ ਕਹਿਣਾ ਹੁੰਦਾ ਕਿ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦਾ ਫਰਜ਼ ਹੈ ਜਿਹੜੇ ਬਹੁਤ ਬਿਰਲੇ ਲੋਕ ਨਿਭਾਉਂਦੇ ਨੇ। ਕੋਈ ਵੀ ਬੰਦਾ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਜੇਕਰ ਇਸ ਪਰਿਵਾਰ ਦੀ ਮਦਦ ਕਰਦਾ, ਤੁਹਾਡੇ ਦਿੱਤੇ ਹੋਏ ਸਹਿਯੋਗ ਦੇ ਨਾਲ ਇਹ ਵੀਰ ਦੁਬਾਰਾ ਮੁੜ ਆਪਣੇ ਪੈਰਾਂ ਤੇ ਖੜਾ ਹੁੰਦਾ, ਪਰਿਵਾਰ ਦੇ ਵਿੱਚ ਫਿਰ ਉਸੇ ਤਰ੍ਹਾਂ ਸੁੱਖ ਸ਼ਾਂਤੀ ਨਾਲ ਇਹ ਪਰਿਵਾਰ ਵਸਦਾ ਗਾ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਦੋਸਤੋ, ਮੈਂ ਤੁਹਾਨੂੰ ਇਸ ਪਰਿਵਾਰ ਦਾ ਮੋਬਾਈਲ ਨੰਬਰ ਦੱਸਾਂਗਾ, ਤੁਸੀਂ ਸਿੱਧੀ ਵੀ ਇਹਨਾਂ ਦੀ ਮਦਦ ਕਰ ਸਕਦੇ ਹੋ। ਤਾਂ ਕਈ ਅੱਜ ਤੱਕ ਆਪਾਂ ਇਹ ਵੀ ਦੇਖੇ ਨੇ, ਬਹੁਤ ਸਾਰੇ ਇੱਦਾਂ ਦੇ ਠੱਗ ਲੋਕ ਵੀ ਨੇਗੇ ਜਿਹੜੇ ਇਸ ਤਰ੍ਹਾਂ ਪਰਿਵਾਰ ਲੋੜਵੰਦ ਪਰਿਵਾਰਾਂ ਦੀ ਵੀਡੀਓ ਬਣਾ ਕੇ ਆਪਣਾ ਸਕੈਨਰ ਲਾ ਕੇ ਪੈਸੇ ਆਪਣੇ ਖਾਤੇ 'ਚ ਪਵਾ ਲੈਂਦੇ ਨੇ, ਹਨਾ। ਤਾਂ ਮੈਂ ਪਰਿਵਾਰ ਦਾ ਤੁਹਾਨੂੰ ਸਿੱਧਾ ਨੰਬਰ ਦੇਵਾਂਗਾ, ਤਾਂ ਤੁਸੀਂ ਇਹਨਾਂ ਦੀ ਸਿੱਧੀ ਮਦਦ ਕਰ ਸਕਦੇ ਹੋ। ਤਾਂ ਅਸਾਂ ਭੈਣੇ, ਤੁਹਾਡਾ ਮੋਬਾਈਲ ਨੰਬਰ ਕਿੰਨਾ ਗਾ?
7087299716।
ਦੁਬਾਰਾ ਦੱਸ ਦਿਓ।
7087299716।
ਦੋਸਤੋ, ਭੈਣ ਨੇ ਨੰਬਰ ਤੁਹਾਨੂੰ ਆਪਣਾ ਦੱਸ ਦਿੱਤਾ, ਅਸੀਂ ਤੁਹਾਨੂੰ ਇਹਨਾਂ ਦਾ ਬੈਂਕ ਅਕਾਊਂਟ ਵੀ ਦਵਾਂਗੇ, ਤੁਸੀਂ ਸਿੱਧੀ ਮਦਦ ਵੀ ਇਸ ਪਰਿਵਾਰ ਦੀ ਕਰ ਸਕਦੇ ਹੋ। ਤਾਂ ਤੁਹਾਨੂੰ ਮੈਂ ਦੱਸ ਦਵਾਂ ਕਿ ਜਿਹੜਾ ਇਹਨਾਂ ਦਾ ਕਈ ਵਾਰੀ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਇਸ ਪਰਿਵਾਰ ਨੂੰ ਘਰ ਆ ਕੇ ਵੀ ਤੁਸੀਂ ਦੇਖ ਸਕਦੇ ਹੋ। ਜਿਹੜਾ ਇਹਨਾਂ ਦਾ ਐਡਰੈਸ ਕੀ ਆ, ਪਿੰਡ ਬੀਹਲਾ ਗਾ। ਤਾਂ ਆਪਾਂ ਭੈਣ ਨੂੰ ਦੱਸਾਂਗੇ, ਕਵਾਂਗੇ ਕਿ ਉਹ ਆਪਣਾ ਘਰ ਦਾ ਐਡਰੈਸ ਦੱਸਣਗੇ ਵੀ, ਤਾਂ ਕਿ ਤੁਸੀਂ ਇਹਨਾਂ ਦੇ ਘਰ ਆ ਕੇ ਵੀ ਇਹਨਾਂ ਨੂੰ ਦੇਖ ਕੇ ਇਸ ਪਰਿਵਾਰ ਦੀ ਮਦਦ ਕਰ ਸਕਦੇ ਹੋ। ਅਸਾਂ ਭੈਣੇ, ਤੁਹਾਡਾ ਘਰ ਕਿੱਥੇ ਬਣਿਆ ਹੋਇਆ ਹੈ?
ਸਾਡਾ ਜੀ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਜੀ ਦੇ ਨਾਲ ਹੀ ਬਣਿਆ ਹੋਇਆ ਮਗਰਲੇ ਪਾਸੇ ਜੀ। ਕੋਈ ਵੀ ਵੀਰ ਹੋ ਜਿਨ੍ਹਾਂ ਨੇ ਮਦਦ ਕਰਨੀ, ਸਾਡੇ ਘਰੇ ਆ ਕੇ ਸਾਡੇ ਨਾਲ ਮਦਦ ਕਰ ਸਕਦਾ ਜੀ ਸਾਡੀ।
ਅੱਛਾ ਦੋਸਤੋ, ਜਦ ਆਪਾਂ ਚੰਨਣਵਾਲ ਤੋਂ ਗੱਲ ਕਰੀਏ, ਜੇ ਆਪਾਂ ਇਹਦੇ ਮਹਿਲ ਕਲਾਂ ਰੋਡ ਤੋਂ ਆਵਾਂਗੇ ਤਾਂ ਇੱਥੇ ਚੰਨਣਵਾਲ ਦਾ ਜਿਹੜਾ ਬੱਸ ਸਟੈਂਡ ਹੈ, ਬਿਲਕੁਲ ਉਹਦੇ ਕੋਲੇ ਬਾਬਾ ਜੀਵਨ ਸਿੰਘ ਗੁਰਦੁਆਰਾ ਬਣਿਆ ਹੋਇਆ, ਉਹਦੇ ਬੈਕ ਸਾਈਡ ਘਰ ਇਹਨਾਂ ਦਾ। ਤੇ ਜੇਕਰ ਆਪਾਂ ਗੱਲ ਕਰੀਏ ਮੋਗਾ ਰੋਡ ਤੋਂ ਆਉਣ ਦੀ ਗੱਲ ਕਰੀਏ ਤਾਂ ਮੋਗਾ ਰੋਡ ਤੋਂ ਸਰਕਾਰੀ ਸਕੂਲ ਦੇ ਅੱਗੇ ਆ ਕੇ ਚੰਨਣਵਾਲ ਉਸੇ ਅੱਡੇ ਕੋਲੇ ਆ ਕੇ ਫਿਰ ਤੁਹਾਨੂੰ ਇਸ ਪਰਿਵਾਰ ਨੂੰ ਤੁਸੀਂ ਮਿਲ ਸਕਦੇ ਹੋ। ਜਿਵੇਂ ਅਸੀਂ ਤੁਹਾਨੂੰ ਇਸ ਪਰਿਵਾਰ ਦਾ ਮੋਬਾਈਲ ਨੰਬਰ ਵੀ ਦੇ ਦਿੱਤਾ, ਤੁਹਾਨੂੰ ਅਸੀਂ ਬੈਂਕ ਅਕਾਊਂਟ ਨੰਬਰ ਵੀ ਦੇਵਾਂਗੇ। ਤਾਂ ਤੁਹਾਨੂੰ ਮੈਂ ਅਕਸਰ ਵੀਡੀਓ ਵਿੱਚ ਕਹਿਣਾ ਹੁੰਦਾ ਕਿ ਕੋਈ ਵੀ ਬੰਦਾ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ ਤੁਹਾਡੇ ਦਿੱਤੇ ਹੋਏ ਸਹਿਯੋਗ ਦੇ ਨਾਲ। ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਜਿਵੇਂ ਹੁਣ ਹੜ੍ਹ ਪੀੜਤਾਂ ਦਾ ਇੱਕ ਆਪਾਂ ਨੂੰ ਪਤਾ ਕਿ ਪੂਰੇ ਪੰਜਾਬ ਨੇ ਮਾਰ ਝੱਲੀ ਆ, ਹਨਾ, ਤਾਂ ਸਾਡੇ ਪੰਜਾਬੀਆਂ ਨੇ ਚੜ੍ਹ ਵੱਧ ਕੇ ਉਹਨਾਂ ਪਰਿਵਾਰਾਂ ਦੀ ਮਦਦ ਕੀਤੀ ਆ। ਉਹਨਾਂ ਪਰਿਵਾਰਾਂ ਲਈ ਬਹੁਤ ਚੜ੍ਹ ਵੱਧ ਕੇ ਰਾਸ਼ਨ ਤੋਂ ਲੈ ਕੇ, ਦਵਾਈਆਂ ਤੋਂ ਲੈ ਕੇ, ਪੈਸਿਆਂ ਤੋਂ ਲੈ ਕੇ ਉਹ ਪਰਿਵਾਰਾਂ ਦੀ ਮਦਦ ਕੀਤੀ ਆ। ਤਾਂ ਕਿਤੇ ਨਾ ਕਿਤੇ ਜਾ ਕੇ ਸਾਡੇ ਪਿੰਡਾਂ ਦੇ ਵਿੱਚ ਵੀ ਐਸੇ ਲੋਕ ਬੈਠੇ ਨੇ ਜਿਨ੍ਹਾਂ ਦਾ ਕੰਮਕਾਰ ਨਹੀਂ ਚੱਲਦਾ, ਦਿਹਾੜੀ ਜੋਤਾ ਨਹੀਂ ਚੱਲਦਾ ਔਰ ਜ਼ਿੰਦਗੀ ਔਰ ਮੌਤ ਦੀ ਲੜਾਈ ਲੜਦੇ ਨੇ। ਜੇਕਰ ਤੁਸੀਂ ਉਹਨਾਂ ਪਰਿਵਾਰਾਂ ਦੀ ਮਦਦ ਕਰਦੇ ਹੋ ਤਾਂ ਕਿਤੇ ਨਾ ਕਿਤੇ ਸਾਡੇ ਪੰਜਾਬ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਵੀ ਝਾਤੀ ਮਾਰ ਲੈਣੀ ਚਾਹੀਦੀ ਹੈ। ਐਸੇ ਪਰਿਵਾਰ ਬੈਠੇ ਨੇ ਜਿਹੜੇ ਬਿਨਾਂ ਪੈਸੇ ਤੋਂ ਆਪਣੇ ਪਰਿਵਾਰਾਂ ਦਾ ਇਲਾਜ ਨਹੀਂ ਕਰਾ ਪਾਉਂਦੇ। ਜਿਵੇਂ ਆਪਾਂ ਕਹਿੰਦੇ ਹਾਂ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਕੋਈ ਵੀ ਬੰਦਾ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ। ਜੇਕਰ ਇਹ ਵੀਰ ਤੁਹਾਡੇ ਦਿੱਤੇ ਹੋਏ ਸਹਿਯੋਗ ਦੇ ਨਾਲ ਠੀਕ ਹੁੰਦਾ, ਇਹਦਾ ਆਪਰੇਸ਼ਨ ਹੁੰਦਾ, ਇਹਦਾ ਇਲਾਜ ਹੁੰਦਾ, ਤਾਂ ਮੈਂ ਸਮਝਾਂਗਾ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਤੁਹਾਨੂੰ ਇਹਨਾਂ ਦਾ ਅਸੀਂ ਮੋਬਾਈਲ ਨੰਬਰ ਦੱਸ ਦਿੱਤਾ, ਤੁਸੀਂ ਸਿੱਧੀ ਗੱਲ ਕਰ ਸਕਦੇ ਹੋ। ਤੁਹਾਨੂੰ ਅਸੀਂ ਬੈਂਕ ਅਕਾਊਂਟ ਨੰਬਰ ਵੀ ਦੇਵਾਂਗੇ, ਤੁਸੀਂ ਇਹਨਾਂ ਦੇ ਸਿੱਧੀ ਅਮਾਉਂਟ ਵੀ ਇਹਨਾਂ ਦੇ ਅਕਾਊਂਟ ਵਿੱਚ ਪਾ ਸਕਦੇ ਹੋ। ਜਿਵੇਂ ਤੁਹਾਨੂੰ ਅਸੀਂ ਪਿੰਡ ਬੀਹਲੇ ਦੇ ਇਸ ਵੀਰ ਦੇ ਹਾਲਾਤ ਦਿਖਾਏ ਨੇ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਨਿਊਜ਼ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਜਾਂਦੇ ਜਾਂਦੇ ਦੋਸਤੋ, ਮੈਂ ਤੁਹਾਨੂੰ ਇਹ ਕਹਿ ਦੇਣਾ ਬਹੁਤ ਜ਼ਰੂਰੀ ਸਮਝਦਾ ਕਿ ਅਸੀਂ ਬਹੁਤ ਸਾਰੀਆਂ ਵੀਡੀਓ, ਬਹੁਤ ਸਾਰੀਆਂ ਅਸੀਂ ਰੀਲਾਂ ਨੂੰ ਅੱਗੇ ਦੇ ਅੱਗੇ ਫਾਰਵਰਡ ਕਰਦੇ ਹਾਂ, ਸ਼ੇਅਰ ਕਰਦੇ ਹਾਂ, ਤਾਂ ਇਸ ਵੀਰ ਦੀ ਵੀ ਵੀਡੀਓ ਅੱਗੇ ਦੇ ਅੱਗੇ ਸ਼ੇਅਰ ਕਰ ਦੇਣੀ ਹੈ ਤਾਂ ਕਿ ਉਹ ਕਿਸੇ ਐਸੇ ਦਾਨੀ ਸੱਜਣ ਤੱਕ ਪਹੁੰਚ ਸਕੇ ਜਿਹੜਾ ਇਸ ਪਰਿਵਾਰ ਦੀ ਮਦਦ ਕਰਕੇ ਇਸ ਪਰਿਵਾਰ ਨੂੰ ਮੁੜ ਕੇ ਪੈਰਾਂ ਤੇ ਖੜਾ ਕਰ ਸਕੇ। ਤੁਹਾਡੀ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਇਸ ਪਰਿਵਾਰ ਦੀ ਮਦਦ ਹੋ ਸਕਦੀ ਆ। ਜਿਵੇਂ ਤੁਹਾਨੂੰ ਪਿੰਡ ਬੀਹਲੇ ਦੇ ਅਸੀਂ ਇਹ ਹਾਲਾਤ ਦਿਖਾਏ ਨੇ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।